ਬਾਬਾ ਕਿੱਥੇ ਗਿਆ?
ਹਾਂ?
ਬਾਬਾ ਕਿੱਥੇ
ਉਹ ਨਾਲ ਨੇ ਮਗਰ।
ਬਿਰਾਜਮਾਨ ਹੋਵੋ।
ਆਏ ਬਾਬਾ ਜੀ। ਬੁਲਾਵਾਂ? ਹੈਂ?
ਅੰਕਲ ਜੀ।
ਹੈਲੋ।
ਆਇਓ ਜੀ।
ਮਾਈਕ ਉਹਦੇ ਮਾਈਕ ਕੋਲੇ।
ਨਹੀਂ, ਨਹੀਂ, ਇੱਥੇ, ਇੱਥੇ ਖੜੋ।
ਅੱਛਾ, ਨਾਲੇ ਸਾਰਿਆਂ ਦਾ ਧੰਨਵਾਦ ਹੋ ਜੀ ਉਹਦੇ ਵਿੱਚ। ਆ ਜਾਓ, ਮੇਰੇ ਅੱਗੇ ਵਧੀਆ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਅਵਤਾਰ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸ਼੍ਰੀ ਦਸ਼ਮੇਸ਼ ਦਰਬਾਰ ਸਾਹਿਬ ਤੋਂ ਨਗਰ ਕੀਰਤਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਰਹਿਨੁਮਾਈ ਦੇ ਵਿੱਚ ਪੜਾਅ ਦਰ ਪੜਾਅ ਕਰਦਾ ਹੋਇਆ ਇਸ ਪੜਾਅ ਤੇ ਪਹੁੰਚਿਆ। ਸੰਗਤਾਂ ਨੇ ਨਗਰ ਕੀਰਤਨ ਦਾ ਸਤਿਕਾਰ ਕੀਤਾ। ਸਰੋਪਾਵਾਂ ਦੇ ਨਾਲ ਪੰਜ ਪਿਆਰਿਆਂ ਦਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਅਤੇ ਸੰਗਤਾਂ ਦੇ ਲਈ ਚਾਹ ਦੇ ਲੰਗਰ ਇਤਿਆਦਿਕ ਸੇਵਕਾਂ ਵੱਲੋਂ ਤਿਆਰ ਹੋਏ। ਸਤਿਗੁਰਾਂ ਦੀ ਕਿਰਪਾ ਨਾਲ ਜਿੱਥੇ ਬੜੀ ਸੁੰਦਰ ਪਾਲਕੀ ਸਜੀ ਹੈ, ਉੱਥੇ ਬਾਬਾ ਵਿਸ਼ਵਕਰਮਾ ਸੇਵਾ ਦਲ ਵੱਲੋਂ ਝਾੜੂ ਦੀ ਸੇਵਾ ਲਾਈ ਜਾ ਰਹੀ ਹੈ। ਉੱਥੇ Karamsar sewa ਵੱਲੋਂ, Karamsar sewa society ਵੱਲੋਂ Facebook ਤੇ ਲਾਈਵ ਇਹ ਪ੍ਰੋਗਰਾਮ ਚੱਲ ਰਿਹਾ ਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਾਬਾ ਫਤਿਹ ਸਿੰਘ ਕੇ ਜਥੇ ਸਿੰਘ ਗੱਤਕਾ ਪਾਰਟੀ ਲੈ ਕੇ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਸਤਿਗੁਰਾਂ ਦੀ ਕਿਰਪਾ ਹੈ ਕਿ ਨਗਰ ਕੀਰਤਨ ਠਾਠਾਂ ਮਾਰਦਾ ਹੋਇਆ ਪੜਾਅ ਦਰ ਪੜਾਅ ਚੱਲ ਰਿਹਾ ਗਾ। ਬੀਬੀਆਂ ਜੋਟੀਆਂ ਦੇ ਵਿੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬੀਬੀਆਂ ਦੇ ਜਥੇ ਵੱਲੋਂ ਸ਼ੁਰੂ ਤੋਂ ਲੈ ਕਰਕੇ ਹੀ ਕੀਰਤਨ ਦੀ ਹਾਜ਼ਰੀ ਭਰੀ ਜਾ ਰਹੀ ਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨੁਮਾਈ ਦੇ ਵਿੱਚ ਇਹ ਨਗਰ ਕੀਰਤਨ ਸ਼ਾਮ ਤੱਕ ਲਗਾਤਾਰ ਚੱਲੇਗਾ। ਜਿੰਨੀਆਂ ਵੀ ਸੰਗਤਾਂ ਜਥੇਬੰਦੀਆਂ ਆਈਆਂ ਨੇ, ਸਾਰੀਆਂ ਸੰਗਤਾਂ ਦਾ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਸ਼ਮੇਸ਼ ਦਰਬਾਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।